ਜਸ ਸੇਵਾ ਸੁਸਾਇਟੀ ਹਰ ਸਾਲ ਨਵੇਂ ਇੱਕ ਹਜ਼ਾਰ ਸਕੂਲ ਬੈਗ ਇਸ ਚਲਦੇ ਨਵੇਂ ਸੈਸ਼ਨ 'ਚ ਅਸੀਂ ਬੱਚਿਆਂ ਨੂੰ ਦੇਣਾ ਹੁੰਦਾ, ਜਿਹਦੇ ਨਾਲ ਸਟੇਸ਼ਨਰੀ, ਰਿਫਰੈਸ਼ਮੈਂਟ। ਜੇ ਅਸੀਂ ਬੱਚਿਆਂ ਕੋਲ ਪਹੁੰਚਾਂਗੇ, ਉਹਨਾਂ ਦਾ ਹੌਸਲਾ ਵਧਾਵਾਂਗੇ ਤੇ ਉਹ ਟਾਈਮ ਦੂਰ ਨਹੀਂ ਹੈ ਕਿ ਪੰਜਾਬ ਜਿਹੜਾ ਵਾ ਰੰਗਲਾ ਪੰਜਾਬ ਬਣੇਗਾ।
तो अपने फ्रेंड्स के पीछे लग के या पीयर प्रेशर में आके कोई भी नशा मत करो एंड पढ़ो अच्छे से और अब कुछ बनो लाइफ में।
ਇੱਕ ਸਾਡੀ ਸਮਾਜ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਲੋਕਾਂ ਦੇ ਨਾਲ ਖੜੀਏ, ਇਹਨਾਂ ਲੋਕਾਂ ਦੀ ਮਦਦ ਕਰੀਏ, ਸੋ that ਇਹ ਵੀ ਅੱਗੇ ਆ ਸਕਣ ਤੇ।
ਇਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਜ਼ਰੂਰੀ ਹੈ। ਇਹਨਾਂ ਨੂੰ ਲੋਕੀ ਆ ਕੇ ਮਿਲਿਆ ਕਰਨ। ਤੁਹਾਡੇ ਕੋਲ ਇੰਨੇ ਇੰਨੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਇੰਨੀਆਂ ਤਨਖਾਹਾਂ ਦਿੰਦੇ, ਬੱਚਿਆਂ ਦਾ ਬੱਚਿਆਂ ਨੂੰ ਆ ਕੇ ਮਿਲੋ।
अपने साथ तो लेके नहीं चले जाना पैसा, तो जिनकी हेल्प कर सकते हो जब तक भगवान आपको, हम नहीं हेल्प कर रहे, भगवान हमारे थ्रू करवा रहे हैं।
कि उम्मीद दुनिया का सबसे बड़ा सहारा है, हौसला हो तो तूफानों में भी किनारा है।
Great Punjab TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਮਨਮੀਤ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਅਜਿਹੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਰੱਬੀ ਰੂਹ ਖੁਦ ਛੋਟੇ-ਛੋਟੇ ਬੱਚਿਆਂ ਦੇ ਸੁਪਨੇ ਪੂਰੇ ਕਰ ਰਹੀ ਹੈ ਤੇ ਉਹਨਾਂ ਨੂੰ ਵਧੀਆ ਐਜੂਕੇਸ਼ਨ ਪ੍ਰੋਵਾਈਡ ਕਰ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਜਸ ਸੇਵਾ ਸੁਸਾਇਟੀ ਦੀ। ਜਸ ਸੇਵਾ ਸੁਸਾਇਟੀ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਹੈ, ਉਹ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦੇ ਰਹੇ ਹੈ ਤੇ ਇਸ ਦੇ ਨਾਲ ਹੀ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਇਹ ਉਪਰਾਲਾ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਅਸੀਂ ਦੋ ਹਜ਼ਾਰ ਅਠਾਰਾਂ ਤੋਂ ਜਸ ਸੇਵਾ ਸੁਸਾਇਟੀ ਨੇ ਇੱਕ ਸਲੋਗਨ ਸ਼ੁਰੂ ਕੀਤਾ ਸੀ, "No child should be left behind", ਕੋਈ ਵੀ ਬੱਚਾ ਪਿੱਛੇ ਨਹੀਂ ਰਹਿਣਾ ਚਾਹੀਦਾ। ਔਰ ਜੇ ਕੋਈ ਨਹੀਂ ਰਹਿਣਾ ਚਾਹੀਦਾ ਤੇ ਦੇਖੋ ਇਹ ਬੱਚੇ ਕਿਉਂ ਪਿੱਛੇ ਰਹਿਣ? ਇਹ ਸਾਡਾ ਭਵਿੱਖ ਨੇ ਦੇਸ਼ ਦਾ। ਔਰ ਇਹਨਾਂ ਨੂੰ ਅੱਗੇ ਵਧਾਉਣ ਵਾਸਤੇ ਸਪੈਸ਼ਲੀ ਗਵਰਨਮੈਂਟ ਸਕੂਲਸ ਦੇ ਵਿੱਚ, ਕਿਉਂਕਿ ਸਰਕਾਰ ਦੇ ਆਲਰੇਡੀ ਬੜੇ ਭਾਰ ਹੁੰਦੇ ਨੇ, ਗਵਰਨਮੈਂਟ ਸਕੂਲ 'ਚ ਚੀਜ਼ਾਂ ਦਿੱਤੀਆਂ, ਸਰਕਾਰ ਆਪਣਾ ਕਾਰਜ ਕਰਦੀ ਹੈ, ਪਰ ਜੇ ਸੰਸਥਾਵਾਂ ਨਾਲ ਕਰਨ ਤੇ ਕਾਫੀ ਸਰਕਾਰ ਦੀ ਸਪੋਰਟ ਹੋ ਜਾਂਦੀ ਹੈ। ਜਸ ਸੇਵਾ ਸੁਸਾਇਟੀ ਹਰ ਸਾਲ ਨਵੇਂ ਇੱਕ ਹਜ਼ਾਰ ਸਕੂਲ ਬੈਗ ਇਸ ਚਲਦੇ ਨਵੇਂ ਸੈਸ਼ਨ 'ਚ ਅਸੀਂ ਬੱਚਿਆਂ ਨੂੰ ਦੇਣਾ ਹੁੰਦਾ, ਜਿਹਦੇ ਨਾਲ ਸਟੇਸ਼ਨਰੀ, ਰਿਫਰੈਸ਼ਮੈਂਟ ਔਰ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਬੱਚਿਆਂ ਦਾ ਹੌਸਲਾ ਵਧਾਉਣਾ। ਅੱਜ ਬੱਚਿਆਂ ਨਾਲ ਗੱਲਾਂ ਕੀਤੀਆਂ, ਨਸ਼ਾ ਨਹੀਂ ਕਰਨਾ ਚਾਹੀਦਾ। ਅੱਜ ਬੱਚਿਆਂ ਨਾਲ ਗੱਲਾਂ ਕੀਤੀਆਂ, ਰੁੱਖ ਉਗਾਉਣੇ ਚਾਹੀਦੇ ਆ, ਆਪਣੀ ਧਰਤੀ ਮਾਂ ਨੂੰ ਪਿਆਰ ਕਰੋ, ਆਪਣੇ ਪੇਰੈਂਟਸ ਨੂੰ ਪਿਆਰ ਕਰੋ, ਨਹਾ ਕੇ ਸਕੂਲ ਆਓ, ਮੇਲਾ ਹੋਵੇ ਤੇ ਸਕੂਲੇ ਛੁੱਟੀ ਨਾ ਕਰੋ। ਇਹ ਸਾਰੀਆਂ ਚੀਜ਼ਾਂ ਇਹ ਬੱਚਿਆਂ ਨੂੰ ਦੱਸੀਆਂ ਔਰ ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਨੇ ਉਹ ਪ੍ਰੋਮਿਸ ਜਿਹੜਾ ਵਾ ਪੂਰਾ ਕੀਤਾ, ਸਾਨੂੰ ਪ੍ਰੋਮਿਸ ਕੀਤਾ। ਔਰ ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਅਸੀਂ ਮਾਲਾਂ ਵਾਲੀ ਸਕੂਲ ਦੇ ਵਿੱਚ ਖੜੇ ਹਾਂ ਔਰ ਦੋ ਛੋਟੇ ਛੋਟੇ ਬੱਚੇ ਅੱਜ ਪਤਾ ਲੱਗਿਆ ਕਿ ਸਿਗਰਟ ਪੀਂਦੇ ਨੇ। ਸਾਨੂੰ ਬਹੁਤ ਦੁੱਖ ਲੱਗਾ ਅ, ਭੈਣੇ ਕਿ ਅਸੀਂ ਉਹਨਾਂ ਨੂੰ ਵੇਖ ਕੇ, ਬਿਲਕੁਲ ਹੀ ਸੱਤ ਸੱਤ ਅੱਠ ਅੱਠ ਸਾਲ ਦੇ ਬੱਚੇ ਨੇ। ਜਦੋਂ ਮੈਂ ਇਹਦੀ ਡੈਪਥ ਵਿੱਚ ਗਿਆ ਤੇ ਉਹਨਾਂ ਨੇ ਕਿਹਾ ਕਿ ਇਹ ਬੱਚ- ਅਸੀਂ ਸਾਡੇ ਡੈਡੀ ਪੀਂਦੇ ਆ ਨਾ, ਤਾਂ ਕਰਕੇ ਅਸੀਂ ਸਿਗਰਟ ਪੀਂਦੇ ਆ। ਸਾਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਲੱਗਾ। ਮੈਂ ਉਹਨਾਂ ਕੋਲ ਪ੍ਰੋਮਿਸ ਲਿਆ, ਜੇ ਡੈਡੀ ਪੀਂਦੇ ਨੇ ਤੇ ਤੁਸੀਂ ਨਹੀਂ ਸਿਗਰਟ ਪੀਣੀ। ਇੱਕ ਜਣਾ ਕਹਿੰਦਾ ਕਿ ਮੈਂ ਭੰਗ ਪੀਂਦਾ ਵਾਂ, ਮੇਰੇ ਡੈਡੀ ਪੀਂਦੇ ਆ। ਇਹ ਗੱਲਾਂ ਦਾ ਦੁੱਖ ਲੱਗਾ। ਵੇਖੋ, ਜਿਹੜੀ ਇੰਟਰੋਸਪੈਕਸ਼ਨ ਹੈ ਨਾ, ਉਹ ਕਰਨ ਦੀ ਲੋੜ ਹੈ। ਇਸ ਵੇਲੇ ਸਾਨੂੰ ਆਪ ਮੁਹਾਰੇ ਗਰਾਊਂਡ ਲੈਵਲ ਤੇ ਬੱਚਿਆਂ ਕੋਲ ਪਹੁੰਚਣਾ ਪਏਗਾ। ਜੇ ਅਸੀਂ ਬੱਚਿਆਂ ਕੋਲ ਪਹੁੰਚਾਂਗੇ, ਉਹਨਾਂ ਦਾ ਹੌਸਲਾ ਵਧਾਵਾਂਗੇ, ਤੇ ਉਹ ਟਾਈਮ ਦੂਰ ਨਹੀਂ ਹੈ ਕਿ ਪੰਜਾਬ ਜਿਹੜਾ ਵਾ ਰੰਗਲਾ ਪੰਜਾਬ ਬਣੇਗਾ। ਕਿਉਂ ਸਿਰਫ ਤੇ ਸਿਰਫ ਜਿਹੜੇ ਨੇ ਵੱਡੇ ਵੱਡੇ C B S E, I C S E school ਦੇ ਬੱਚੇ ਹੀ ਕਿਉਂ ਕੋਈ ਅਫਸਰ ਬਣਨ? ਕੀ ਇਹਨਾਂ ਦਾ ਰਾਈਟ ਨਹੀਂ ਹੈ? If they are getting free education, it means ਉਹਨਾਂ ਨੂੰ ਕੋਈ ਹੋਰ ਚੀਜ਼ ਨਾ ਮਿਲੇ, ਉਹਨਾਂ ਨੂੰ ਹੌਸਲਾ ਨਾ ਮਿਲੇ, ਉਹਨਾਂ ਨੂੰ ਪਿਆਰ ਨਾ ਮਿਲੇ, ਉਹਨਾਂ ਨੂੰ ਅਸੀਂ ਡਾਊਨ ਗਿਣੀਏ, ਉਹਨਾਂ ਕੋਲ ਲੋਕ ਜਾਣ ਨਾ ਮਿਲਣ? ਕਿਉਂ ਉਹਨਾਂ ਦੇ ਪੇਰੈਂਟਸ ਜਿਹੜੇ ਨੇ ਉਹ ਗਲਤ ਘਰ ਦੇ ਵਿੱਚ ਜੋ ਨਸ਼ੇ ਔਰ ਚੀਜ਼ਾਂ ਕਰ ਰਹੇ ਨੇ, ਘਰ ਦੇ ਵਿੱਚ ਵਿਤਕਰਾ ਬੱਚਿਆਂ ਨਾਲ ਹੋ ਰਿਹਾ। ਜੇ ਇਹ ਚੀਜ਼ਾਂ ਨੂੰ ਅਸੀਂ ਠੀਕ ਨਹੀਂ ਕਰਾਂਗੇ ਤੇ ਮੈਨੂੰ ਨਹੀਂ ਲੱਗਦਾ ਕਿ ਸਾਡਾ ਐਜ਼ ਅ ਸਿਟੀਜ਼ਨ ਸਾਡੀ ਸਟੇਟ ਦਾ ਹੋਣ ਦਾ ਜਿਹੜਾ ਫਰਜ਼ ਅਸੀਂ ਨਿਭਾ ਰਹੇ ਹਾਂ। ਔਰ ਇਹ ਟੀਮ ਜਿਹੜੀ ਹੈ, ਇਹ ਫਰਜ਼ ਬੜੇ ਸਾਲਾਂ ਤੋਂ ਨਿਭਾ ਰਹੀ ਹੈ। ਔਰ ਅੱਜ ਦੀ ਅੱਜ ਦੀ ਜਿਹੜੀ ਬੈਗਾਂ ਦੀ ਸੇਵਾ ਵਾ, ਸਾਡੀ ਭੈਣ ਹੈ, ਇਹਨਾਂ ਨੇ ਅੱਜ ਦੀ ਸੇਵਾ ਲਈ। ਔਰ ਦੇਖੋ ਕਿੰਨੀ ਵੱਡੀ ਗੱਲ ਹੈ ਕਿ ਕੀ ਲੱਗਾ, ਇਹਨਾਂ ਦੇ ਪੈਸੇ ਲੱਗੇ, ਇਹਨਾਂ ਨੇ ਕੋਈ ਕੋਈ ਕਰ ਸਕਦਾ।
ਇਹ ਵੀ ਸੇਵਾ ਕੋਈ ਕੋਈ ਕਰ ਸਕਦਾ।
ਔਰ ਹਮੇਸ਼ਾ ਅੱਗੇ ਆਉਂਦੇ ਨੇ। ਇਹਨਾਂ ਨੇ ਬੱਚਿਆਂ ਨੂੰ ਬੜੀਆਂ ਗੱਲਾਂ ਕਹੀਆਂ ਔਰ ਇਹਨਾਂ ਕੋਲੋਂ ਅੱਜ ਕਹਿੰਦੇ ਨਾ ਕੋਈ ਵਾਅਦਾ ਲੈ ਲਓ ਤੇ ਉਹ ਜੇ ਵੀਡੀਓ 'ਚ ਆ ਜਾਏ ਤੇ ਵਾਅਦਾ ਤੋੜ ਨਹੀਂ ਸਕਦੇ। ਮੈਂ ਬਾਨੀ ਜੀ ਕੋਈ ਕੋਈ ਵਾਅਦਾ ਲੈਣਾ, ਬਾਨੀ ਜੀ ਹਮੇਸ਼ਾ ਇਦਾਂ ਸਪੋਰਟ ਕਰਦੇ ਰਹੋਗੇ। ਜਸ ਸੇਵਾ ਸੁਸਾਇਟੀ ਤੁਹਾਡੀ ਸੁਸਾਇਟੀ ਹੈ। ਇੱਕ ਲੋਕਾਂ ਨੂੰ ਮੈਸੇਜ ਦਿਓ, ਜਿਵੇਂ ਤੁਸੀਂ ਅੱਜ ਵੇਖਿਆ ਬੱਚੇ, ਦੋ ਤਿੰਨ ਬੱਚੇ ਸਕੂਲ ਦੇ ਗਲਤ ਹਰਕਤਾਂ 'ਚ ਪਏ ਹੋਏ ਨੇ, ਤੁਸੀਂ ਉਹਨਾਂ ਨੂੰ ਸਮਝਾਇਆ ਵੀ। ਪੰਜਾਬ ਨੂੰ ਇੱਕ ਮੈਸੇਜ ਦੇ ਦਿਓ ਕਿ ਪੇਰੈਂਟਸ ਆਪਣੇ ਬੱਚਿਆਂ ਦਾ ਖਿਆਲ ਰੱਖਣ, ਪਲੀਜ਼।
अ, आजकल के यूथ में बहुत कॉमन है ड्रग्स करना और नशा करना एंड अल्कोहल वगैरह, तो ये सब नहीं करना चाहिए। पीयर प्रेशर में आके बच्चे करते हैं, but it is very wrong, specially उनके फ्यूचर के लिए। अगर वो अल्कोहल और ऐसे ड्रग्स वगैरह करेंगे तो ना ही उनकी डेवलपमेंट होगी, ना ही कोई एजुकेशन होगी और सारा फ्यूचर डिस्ट्रॉय हो जाएगा। तो अपने फ्रेंड्स के पीछे लग के या पीयर प्रेशर में आके कोई भी नशा मत करो एंड पढ़ो अच्छे से और अब कुछ बनो लाइफ में।
ਇਹ ਸੇਵਾ ਨਿਭਾ ਕੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
मुझे तो बहुत अच्छा लग रहा है। मतलब मुझे हमेशा ही होता है कि कुछ करो, अगर हम कर सकते हैं तो क्यों ना करें। जो अंडर प्रिविलेज लोग हैं उनके लिए कुछ करना ही चाहिए। एट the end क्या ही है, अपने साथ तो लेके नहीं चले जाना पैसा, तो जिनकी हेल्प कर सकते हो जब तक भगवान आपको, हम नहीं हेल्प कर रहे, भगवान हमारे थ्रू करवा रहे हैं हेल्प। तो बस यही है कि अगर कर सकते हो तो जितने लोगों की हेल्प करो, खुशियाँ बांट सको वो बांटो।
ਤੇ ਤੁਸੀਂ ਅੱਗੇ ਵੀ ਇਹ ਸੇਵਾ ਨਿਭਾਉਂਦੇ ਰਹੋਗੇ?
बिल्कुल बिल्कुल, मैं इनसे जुड़ी हुई हूँ काफ़ी टाइम से और मैं आगे भी जुड़ी रहूँगी।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਇਹ ਸੇਵਾ ਨਿਭਾ ਕੇ ਕਿਵੇਂ ਦਾ ਲੱਗ ਰਿਹਾ?
ਦੇਖੋ ਜੀ, ਅ, ਹਮੇਸ਼ਾ ਹੀ ਅੰਡਰ ਪ੍ਰਿਵਿਲੇਜਡ ਲੋਕਾਂ ਦੇ ਨਾਲ, ਮੀਨਸ ਜੇ ਪਰਮਾਤਮਾ ਨੇ ਤੁਹਾਨੂੰ ਕੁਝ ਦਿੱਤਾ ਵਾ ਤੇ ਉਹ ਵੰਡ ਕੇ ਹੀ ਤੁਸੀਂ ਮੀਨਸ ਆਪਣੀ ਖੁਸ਼ੀ ਪ੍ਰਾਪਤ ਕਰ ਸਕਦੇ ਸਹੀ ਤਰੀਕੇ ਨਾਲ। ਸੋ ਅੰਡਰ ਪ੍ਰਿਵਿਲੇਜ ਲੋਕ ਜਿਹੜੇ ਨੇ, ਜ਼ਰੂਰਤਮੰਦ ਲੋਕ ਨੇ, ਅ, ਇਹ ਵੀ ਬਹੁਤ ਵਧੀਆ ਹੋ ਸਕਦੇ ਨੇ, ਠੀਕ ਹੈ ਨਾ? ਕੀ ਹੈਗਾ ਕਿ ਇਹਨਾਂ ਕੋਲ ਅੱਜ ਸਹੂਲਤਾਂ ਅਵੇਲੇਬਲ ਨਹੀਂ ਹੈਗੀਆਂ। ਸਾਨੂੰ ਅੱਜ ਸ- ਇੱਕ ਸਾਡੀ ਸਮਾਜ ਦੀ ਜ਼ਿੰਮੇਵਾਰੀ ਹੈ ਕਿ ਇਹਨਾਂ ਲੋਕਾਂ ਦੇ ਨਾਲ ਖੜੀਏ, ਇਹਨਾਂ ਲੋਕਾਂ ਦੀ ਮਦਦ ਕਰੀਏ, ਸੋ that ਇਹ ਵੀ ਅੱਗੇ ਆ ਸਕਣ ਤੇ ਸਮਾਜ ਦੀ ਬਿਹਤਰੀ ਲਈ ਕੰਮ ਕਰ ਸਕਣ।
ਤੁਸੀਂ ਅੱਗੇ ਵੀ ਇਹਨਾਂ ਦਾ ਸਹਾਰਾ ਹੀ ਬਣਦੇ ਰਹੋਗੇ?
ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਸਹਾਰੇ ਬਣਦੇ ਰਹੀਏ, ਕਿ ਆਪਣਾ ਸਹਾਰਾ ਇਹ ਆਪ ਬਣ ਸਕਣ ਤੇ ਅੱਗੇ ਕਿਸੇ ਦਾ ਸਹਾਰਾ ਬਣ ਸਕਣ। ਅਸੀਂ ਇਹਨਾਂ ਨੂੰ ਡਿਪੈਂਡੈਂਟ ਨਹੀਂ ਬਣਾਉਣਾ ਚਾਹੁੰਦੇ। ਚਾਹੁੰਦੇ ਹਾਂ ਕਿ ਅੱਜ ਇਹ ਕਿਸੇ ਮੁਸ਼ਕਿਲ ਹਾਲਾਤ ਦੇ ਵਿੱਚ ਹੈਗੇ ਨੇ, ਇੱਥੋਂ ਦੀ ਉੱਭਰ ਕੇ ਇਹੋ ਜਿਹੀ ਸਿਚੁਏਸ਼ਨ ਤੇ ਆਉਣ ਕਿ ਇਹ ਲੋਕਾਂ ਦਾ ਸਹਾਰਾ ਬਣ ਸਕਣ। ਅੱਜ ਇਹਨਾਂ ਦੀ ਮਦਦ ਕਰਨ ਦੀ ਲੋੜ ਹੈ। ਇਹਦਾ ਮਤਲਬ ਇਹ ਨਹੀਂਗਾ ਕਿ ਇਹ ਬੈਕਵਰਡ ਹੈਗੇ ਨੇ। ਇਹਨਾਂ ਨੂੰ ਸਿਰਫ ਸਹਾਰੇ ਦੀ ਲੋੜ ਹੈ। ਇਹ ਅੱਗੇ ਲੋਕਾਂ ਦਾ ਬਹੁਤ ਭਲਾ ਕਰ ਸਕਦੇ ਨੇ। ਸਾਡੀ ਜਨਰੇਸ਼ਨ, ਆਉਣ ਵਾਲਾ ਦੇਸ਼ ਦਾ ਭਵਿੱਖ ਇਹੀ ਲੋਕ ਨੇ।
ਤੁਸੀਂ ਹੁਣ ਤੱਕ ਕਿੰਨੀਆਂ ਕਿੰਨੀਆਂ ਜਗ੍ਹਾ ਤੇ ਜਾ ਚੁੱਕੇ ਹੋ?
ਅ, ਜੀ, ਹਜੇ ਤੱਕ ਮੈਨੂੰ ਇੰਨਾ ਆਈਡੀਆ, ਅੰਦਾਜ਼ਾ ਯਾਦ ਨਹੀਂ ਹੈ, because ਅਸੀਂ ਦੋ ਹਜ਼ਾਰ ਅਠਾਰਾਂ ਤੋਂ ਜਸ ਸੇਵਾ ਸੁਸਾਇਟੀ ਇਸ ਮਿਸ਼ਨ ਦੇ ਉੱਤੇ ਤੁਰੀ ਹੋਈ ਹੈ। ਅ, ਅਸੀਂ ਦੋ ਹਜ਼ਾਰ ਅਠਾਰਾਂ ਤੋਂ ਕਈ ਇਵੈਂਟਸ ਕਰ ਚੁੱਕੇ ਹਾਂ, ਜਿਨ੍ਹਾਂ ਦੀ ਗਿਣਤੀ ਨਹੀਂ ਹੈਗੀ ਮੇਰੇ ਕੋਲ। ਸੋ ਅੱਗੇ ਵੀ ਹਮੇਸ਼ਾ ਕੋਸ਼ਿਸ਼ ਕਰਦਾ ਰਵਾਂਗੇ, ਪਰਮਾਤਮਾ ਸਾ- ਸਾਰੀ ਟੀਮ ਨੂੰ ਸੁਮੱਤ ਬਖਸ਼ੇ ਕਿ ਚੰਗਾ ਕਰਦੇ ਰਹੀਏ।
ਇੰਨੇ ਟਾਈਮ 'ਚ ਕਾਫੀ ਕੁਝ ਵੇਖਿਆ ਨਾ, ਸਟਰਗਲ ਕੀਤੀ ਕਿ ਆ ਕਾਫੀ ਹਰ ਇੱਕ ਬੰਦੇ ਤੋਂ ਅਲੱਗ-ਅਲੱਗ ਐਕਸਪੀਰੀਅੰਸ ਹੀ ਮਿਲਦਾ, ਕਾਫੀ ਕੁਝ ਸਿੱਖਿਆ ਸੁਸਾਇਟੀ ਤੋਂ।
ਬਿਲਕੁਲ ਜੀ, ਅ, ਹਰ ਤਰ੍ਹਾਂ ਦੇ ਕੇਸਿਸ ਸਾਡੇ ਕੋਲ ਆਉਂਦੇ ਨੇ। ਲਾਈਕ ਸਾਡੇ ਕੋਲ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਸਟਾਰਟ ਕੀਤਾ ਸੀ ਸਕੂਲ ਡਿਸਟ੍ਰੀਬਿਊਸ਼ਨ, ਬੈਗ ਡਿਸਟ੍ਰੀਬਿਊਸ਼ਨ ਤੋਂ ਹੀ। ਉਸ ਤੋਂ ਬਾਅਦ ਚਲਦੇ ਚਲਦੇ ਸਾਡੇ ਕੋਲ ਕਈ ਕੇਸਿਸ ਇਹੋ ਜਿਹੇ ਵੀ ਆਉਣੇ ਸਟਾਰਟ ਹੋਏ ਜਿਨ੍ਹਾਂ ਲੋਕਾਂ ਕੋਲ ਘਰ ਦੇ ਵਿੱਚ ਅਰਨਿੰਗ ਹੈ ਨਹੀਂ ਗਾ, ਰਾਸ਼ਨ ਨਹੀਂ ਗਾ ਘਰਾਂ 'ਚ, ਅਸੀਂ ਉਹਨਾਂ ਦੀ ਸਪੋਰਟ ਕਰਨੀ ਸ਼ੁਰੂ ਕੀਤੀ। ਸਾਡੇ ਕੋਲ ਕੇਸਿਸ ਆਉਣੇ ਸਟਾਰਟ ਹੋਏ ਕਿ ਕਈ ਅ, ਲੋਕ ਆਪਣੀ ਬੱਚਿਆਂ ਦੀ ਸ਼ਾਦੀ ਨਹੀਂ ਕਰ ਪਾਉਂਦੇ, ਉਹਨਾਂ ਦੇ ਅ, ਪੈਸਾ ਨਹੀਂ ਹੁੰਦਾ, ਉਹਨਾਂ ਦੀ ਮਦਦ ਕਰਨੀ ਸਟਾਰਟ ਸ਼ੁਰੂ ਕੀਤੀ। ਉਸ ਤੋਂ ਬਾਅਦ ਸਾਡੇ ਕੋਲ ਕੇਸਿਸ ਆਉਣੇ ਸਟਾਰਟ ਹੋਏ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ, ਕਿ ਲੋਕ ਆਪਣੇ ਘਰ ਦੇ ਜਿਨ੍ਹਾਂ ਦੇ ਅ, ਛੱਤਾਂ ਟੁੱਟੀਆਂ ਨੇ, ਸਰਕਾਰੀ ਕੋਈ ਮਦਦ ਨਹੀਂ ਗਈ, ਸੋ ਉਹਨਾਂ ਦੀਆਂ ਛੱਤਾਂ ਦੀ ਮਦਦ ਕਰਨੀ ਸਟਾਰਟ ਕੀਤੀ।
ਹੂੰ
ਅ, ਕਰੋਨਾ ਕਾਲ ਦੇ ਵਿੱਚ ਅਸੀਂ ਡਿਊਰਿੰਗ ਐਕਟਿਵ ਰਹੇ ਸਾਰਾ, ਅ, ਲੋਕਾਂ ਨੂੰ ਰਾਸ਼ਨ ਡਿਸਟ੍ਰੀਬਿਊਸ਼ਨ ਦੇ ਵਿੱਚ, ਅ, ਲੋਕਾਂ ਨੂੰ ਮਾਸਕ ਡਿਸਟ੍ਰੀਬਿਊਸ਼ਨ ਦੇ ਵਿੱਚ, ਜਿੱਥੇ ਕਿਤੇ ਵੀ ਪੋਸੀਬਲ ਹੋ ਸਕਦਾ ਹੈ।
ਹੂੰ
ਸੋ ਬਲੱਡ ਡੋਨੇਸ਼ਨ ਦੇ ਵਿੱਚ ਵੀ ਅਸੀਂ ਕਾਫੀ ਕੰਮ ਕਰ ਰਹੇ ਹਾਂ।
ਮਤਲਬ ਤੁਸੀਂ ਹਰ ਤਰ੍ਹਾਂ ਦੀ ਸੇਵਾ ਕਰਦੇ ਹੋ?
ਹਾਂਜੀ, ਹਰ ਤਰ੍ਹਾਂ ਦੀ, ਜਿਸ ਤਰ੍ਹਾਂ ਵੀ ਸਾਨੂੰ ਕੋਈ ਲੋੜਵੰਦ ਨਜ਼ਰ ਆਵੇ ਕਿ ਹਾਂ, ਇਹਦੀ ਮਦਦ ਦੀ ਜ਼ਰੂਰਤ ਹੈਗੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਮਦਦ ਹੋ ਸਕੇ।
ਅੱਗੇ ਵੀ ਤੁਸੀਂ ਇੱਦਾਂ ਹੀ ਸੇਵਾ ਕਰਦੇ ਰਹੋਗੇ?
ਹਾਂਜੀ, ਬਿਲਕੁਲ ਜੀ, ਅਸੀਂ ਇਸ ਤਰ੍ਹਾਂ ਦੀ ਅੱਗੇ ਵੀ ਮਦਦ, ਜਿੱਥੇ ਵੀ ਸਾਨੂੰ ਕੋਈ ਅੰਡਰ ਪ੍ਰਿਵਿਲੇਜ ਲੱਗੇਗਾ ਜਾਂ ਲੋੜਵੰਦ ਲੱਗੇਗਾ, ਜਿਹਨੂੰ ਐਕਚੁਅਲ ਲੋੜ ਦੀ ਜ਼ਰੂਰਤ ਹੈ, ਅਸੀਂ ਉਹਦੀ ਮਦਦ ਕਰਦੇ ਰਵਾਂਗੇ।
ਪੜੇਗਾ ਪੰਜਾਬ, ਪੜੇਗਾ ਪੰਜਾਬ, ਪੜੇਗਾ ਪੰਜਾਬ।
ਸਰ, ਤੁਸੀਂ ਹੁਣ ਤੱਕ ਕਿੰਨੇ ਬੱਚਿਆਂ ਨੂੰ ਬੈਗ ਵੰਡ ਚੁੱਕੇ ਹੋ?
ਅਸੀਂ ਹਰ ਸੀਜ਼ਨ 'ਚ ਅ, ਦੀਦੀ ਇੱਕ ਹਜ਼ਾਰ ਬੱਚਿਆਂ ਨੂੰ ਬੈਗਸ ਦਿੰਨੇ ਆ। ਬੈਗਸ ਦੇ ਨਾਲ ਸਟੇਸ਼ਨਰੀ ਹੁੰਦੀ ਹੈ ਔਰ ਸਭ ਤੋਂ ਜ਼ਰੂਰੀ ਉਹਨਾਂ ਨਾਲ ਕੁਝ ਗੱਲਾਂ ਕਰੀਦੀਆਂ ਜਿਹੜੀਆਂ ਦੁਨਿਆਵੀ ਗੱਲਾਂ 'ਚ ਬੱਚੇ ਅੱਗੇ ਵੱਧ ਸਕਦੇ ਆ, ਕਿ ਜਿਵੇਂ ਰੋਜ਼ ਸਕੂਲੇ ਆਓ, ਛੁੱਟੀ ਨਾ ਕਰੋ, ਨਹਾ ਕੇ ਆਓ, ਤਿਆਰ ਹੋ ਕੇ ਆਓ, ਟੀਚਰਸ ਦੀ ਰਿਸਪੈਕਟ ਕਰੋ, ਮਾਪੇ ਦੀ ਰਿਸਪੈਕਟ ਕਰੋ। ਨਸ਼ੇ ਦੇ ਮੁੱਦੇ ਤੇ ਅੱਜ ਗੱਲ ਕੀਤੀ, ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੈ। ਮੇਰੀ ਇਸ ਵੀਡੀਓ ਨੂੰ ਅ, ਗਲਤ ਨਾ ਸਮਝਿਓ, ਇਹ ਸੱਚ ਹੈਗਾ ਜੇ ਕਿ ਸਕੂਲ ਦੇ ਛੋਟੇ ਛੋਟੇ ਬੱਚੇ ਨਸ਼ੇ ਕਰ ਰਹੇ ਆ ਔਰ ਮੈਂ ਬੜਾ ਸਰਪ੍ਰਾਈਜ਼ ਹੋਇਆ ਅੱਜ। ਅੱਜ ਅੱਜ ਅੱਖਾਂ ਰੋ ਪਈਆਂ ਸਾਡੀਆਂ ਵੇਖ ਕੇ ਕਿ ਇਹ ਭਵਿੱਖ ਹੈ, ਕਿ ਇਹਨੂੰ ਅਣਦੇਖਾ ਕੀਤਾ ਜਾ ਰਿਹਾ, ਕਿ ਸਰਕਾਰਾਂ ਨੇ ਸਿਰਫ ਤੇ ਸਿਰਫ ਸਰਕਾਰੀ ਸਕੂਲ ਦੀ ਬਿਲਡਿੰਗ ਦੇਣੀ ਹੈ, ਇਸ ਤੋਂ ਇਲਾਵਾ ਕੋਈ ਨਹੀਂ ਦੇਣਾ। ਉਹਨਾਂ ਨੂੰ ਜ਼ਿੰਦਗੀ ਜੀਣ ਦੇ ਸਲੀਕੇ ਨਹੀਂ ਦੇਣੇ ਬੱਚਿਆਂ ਨੂੰ। ਇਹਨਾਂ ਦੀ ਪਰਸਨੈਲਿਟੀ ਡਿਵੈਲਪਮੈਂਟ ਜ਼ਰੂਰੀ ਹੈ। ਇਹਨਾਂ ਨੂੰ ਲੋਕੀ ਆ ਕੇ ਮਿਲਿਆ ਕਰਨ। ਤੁਹਾਡੇ ਕੋਲ ਇੰਨੇ ਇੰਨੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਇੰਨੀਆਂ ਤਨਖਾਹਾਂ ਦਿੰਦੇ, ਬੱਚਿਆਂ ਦਾ ਬੱਚਿਆਂ ਨੂੰ ਆ ਕੇ ਮਿਲੋ। ਇਹਨਾਂ ਦੇ ਪੇਰੈਂਟਸ ਦੀ ਕਾਉਂਸਲਿੰਗ ਜ਼ਰੂਰੀ ਹੈ। ਉਹ ਕਹਿੰਦੇ ਮੇਰੇ ਡੈਡੀ ਨਸ਼ਾ ਕਰਦੇ, ਮੈਂ ਤਾਂ ਕਰਦਾ ਵਾਂ।
ਦੇਖ ਕੇ ਉਹਨਾਂ ਨੂੰ।
ਔਰ ਇਹ ਚੀਜ਼ਾਂ ਨੂੰ ਸਾਨੂੰ ਕੰਟਰੋਲ ਕਰਨਾ ਪਏਗਾ ਬਾਬਾ ਜੀ ਦੀ ਮਿਹਰ ਦੇ ਨਾਲ। ਜੇ ਅਸੀਂ ਆਉਂਦੇ ਹਾਂ, ਅਸੀਂ ਤੇ ਬੈਗ ਦੇ ਚੱਲੇ ਹਾਂ, ਕਾਪੀਜ਼ ਦੇ ਚੱਲੇ ਹਾਂ, ਬੜੀਆ ਵਧੀਆ ਉਹਨਾਂ ਨਾਲ ਗੱਲਾਂ ਵੀ ਕੀਤੀਆਂ, ਪਰ ਕਿੰਨੀ ਦੇਰ ਉਹਨਾਂ ਦੇ ਮਾਈਂਡ 'ਚ ਗੱਲਾਂ ਰਹਿਣਗੀਆਂ? ਇਹ ਰਹਿਣਗੀਆਂ ਜੇ ਕਰਿਕੂਲਮ ਦੇ ਵਿੱਚ ਤੁਸੀਂ ਪੰਜਾਬ ਬਾਰੇ ਦੱਸੋ। ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਬਾਰੇ ਨਹੀਂ ਪਤਾ, ਜਿਨ੍ਹਾਂ ਨੇ ਸ੍ਰਿਸ਼ਟੀ, ਤੁਸੀਂ ਸੋਚ ਸਕਦੇ ਹੋ, ਮੈਂ ਕਿਸੇ ਸਿੱਖ ਧਰਮ ਦੀ ਨਾ ਗੱਲ ਕਰਾਂ ਤੇ ਗੁਰੂ ਨਾਨਕ ਦੇਵ ਜੀ ਨੂੰ ਤਾਂ ਸਾਰੇ ਹੀ ਮੰਨਦੇ ਆ। ਪਾਕਿਸਤਾਨ ਲਾ ਲਓ, ਜਿਹੜੇ ਮਰਜ਼ੀ ਦੇਸ਼ ਲਾ ਲਓ, ਯੂਕੇ ਲਾ ਲਓ, ਯੂ ਐਸ ਏ ਲਾ ਲਓ, ਤੇ ਆਪਣੇ ਪੰਜਾਬ ਦੇ ਬੱਚਿਆਂ ਨੂੰ ਪਹਿਲੇ ਗੁਰੂ ਦਾ ਨਾ ਪਤਾ ਹੋਵੇ, ਤਿੰਨ ਚੀਜ਼ਾਂ ਦਾ ਨਾ ਪਤਾ ਹੋਵੇ। ਕਿਉਂ? ਕਿਉਂਕਿ ਸਿੱਖਿਆ ਦੇ ਕਮੀ ਰਹਿ ਗਈ ਹੈ। ਸਿਰਫ ਤੇ ਸਿਰਫ ਜਿਹੜੀ ਗੱਲ ਆ ਗਈ ਨਾ, ਸਾਡੀਆਂ ਸਰਕਾਰਾਂ ਕਹਿੰਦੀਆਂ ਰਿਜ਼ਲਟ ਚੰਗਾ ਚਾਹੀਦਾ। ਰਿਜ਼ਲਟ ਚੰਗਾ ਕਰਨ ਵਾਸਤੇ ਟੀਚਰਸ ਨੂੰ ਪੇਪਰ ਦੇਣੇ ਪੈ ਰਹੇ ਆ ਚਾਰ ਸਾਲਾਂ ਪੰਜ ਸਾਲਾਂ ਲਈ। ਜੇ ਚੀਟਿੰਗ ਦਾ ਤੁਸੀਂ ਇਹ ਟੀਚਰਸ ਨੂੰ ਇਹ ਕਹਿ ਦੋ ਨਾ ਕਿ ਕੋਈ ਗੱਲ ਨਹੀਂ ਜੇ ਬੱਚੇ ਫੇਲ ਹੁੰਦੇ ਹੋਣ, ਪੰਜਵੇਂ ਸਾਲ 'ਚ ਤੁਹਾਨੂੰ ਸਰਕਾਰੀ ਸਕੂਲ ਦੇ ਬਾਰ੍ਹਵੀਂ ਦਾ ਬੱਚਾ ਤੁਹਾਨੂੰ ਪੀ ਸੀ ਐਸ ਦਾ ਐਸਪੀਰੈਂਟ ਮਿਲੇਗਾ, ਉਹਦੀ ਤਿਆਰੀ ਕਰਨ ਵਾਸਤੇ ਉਹਦੇ 'ਚ ਕਾਬਲੀਅਤ ਹੋਏਗੀ। ਸੋ ਮੈਂ ਡੀਸੀ ਸਾਹਿਬ ਨੂੰ ਕਹਿਣਾ ਚਾਹੁੰਦਾ, ਅੰਮ੍ਰਿਤਸਰ ਦੇ ਸਕੂਲਾਂ ਦੇ ਵਿੱਚ ਆਓ ਔਰ ਬੱਚਿਆਂ ਨੂੰ ਜਿਹੜਾ ਵਾ ਅੱਗੇ ਵਧਾਉਣ ਦੀ ਗੱਲ ਕਰੀਏ। ਇਕੱਲਾ ਰਿਜ਼ਲਟ ਨਾ ਵੇਖੋ। ਤੁਸੀਂ ਇਕੱਲੇ ਰਿਜ਼ਲਟ ਦੀ ਗੱਲ ਕਰ ਰਹੇ ਹੋ, ਤਾਂ ਕਰਕੇ ਰਿਜ਼ਲਟ ਹੀ ਮਾੜਾ ਆ ਰਿਹਾ ਵਾ। ਤੁਹਾਡੇ ਕੋਲ ਤਾਂ ਸੱਤਰ ਪਰਸੈਂਟ ਰਿਜ਼ਲਟ ਆ ਗਿਆ, ਤਾੜੀਆਂ ਵੱਜ ਗਈਆਂ ਕਿ ਸਕੂਲ ਵਧੀਆ ਹੋਏ, ਪਰ ਅਲਟੀਮੇਟਲੀ ਬੱਚਿਆਂ 'ਚ ਕੀ ਹੋ ਗਿਆ? ਜਿਹੜਾ ਬੱਚਾ ਦਾ ਨਾਮ ਜੋਤੀ ਹੈ ਤੇ ਉਹ ਆਪਣਾ ਜੋਤੀ ਵਰਡ ਨਹੀਂ ਲਿਖ ਸਕਦੀ, ਉਹਨੇ ਦਸਵੀਂ ਕਰ ਲਈ ਤੇ ਉਹ ਕੀ ਬਣੇਗਾ? ਲੋਕਾਂ ਦੇ ਘਰਾਂ 'ਚ ਜਾ ਕੇ ਉਹ ਕੰਮ ਹੀ ਕਰਨਗੇ, ਬੌਂਡਡ ਲੇਬਰ ਹੀ ਬਣੇਗੀ, ਚਾਈਲਡ ਲੇਬਰ ਹੀ ਬਣੇਗੀ। ਤੇ ਜੇ ਬੱਚਿਆਂ ਨੂੰ ਅੱਗੇ ਵਧਾਉਣਾ ਨਾ, ਤੇ ਸਰਕਾਰੀ ਸਕੂਲਾਂ ਦੇ ਟੀਚਰਸ ਦੇ ਹੱਥ ਖੋਲ੍ਹ ਦਿਓ, ਉਹਨਾਂ ਨੂੰ ਤਗੜੇ ਕਰ ਦਿਓ ਕਿ ਬੱਚਿਆਂ ਨੂੰ ਪੜ੍ਹਾਓ, ਕੋਈ ਚੀਟਿੰਗ ਨਹੀਂ ਹੋਣੀ ਚਾਹੀਦੀ। ਜੇ ਚਾਰ ਸਾਲ ਬਾਅਦ ਪੰਜਾਬ ਦਾ ਰਿਜ਼ਲਟ ਵੇਖਿਓ, ਸੁਹਾਣਾ ਆਊਗਾ ਔਰ ਰੰਗਲਾ ਪੰਜਾਬ ਬਣੇਗਾ। Thank you.
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਉਹਨਾਂ ਨੂੰ ਵੀ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਹੈ?
ਬਿਲਕੁਲ ਜੀ, ਬਿਲਕੁਲ। ਮੈਂ ਤੇ ਉਹੀ ਕਹਾਂ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜਿਹੜਾ ਵੰਡ ਛਕਣਾ, ਉਹਦੇ ਵਿੱਚ ਤੁਹਾਡਾ ਜੋ ਇੱਕ ਰੁਪਇਆ ਕਮਾਉਂਦੇ ਹੋ ਤੇ ਦਸ ਪੈਸੇ ਕਿਸੇ ਲਈ ਰੱਖੋ। ਉਸ ਤੋਂ ਵੀ ਜ਼ਰੂਰੀ, ਪੈਸਿਆਂ ਤੋਂ ਵੀ ਜ਼ਰੂਰੀ, ਆ ਕੇ ਬੱਚਿਆਂ ਨੂੰ ਮਿਲੋ। ਕੋਈ ਲੋੜਵੰਦ ਖੜਾ ਨਾ, ਉਹਦੇ ਮੋਢੇ ਤੇ ਹੱਥ ਰੱਖ ਦਿਆ ਕਰੋ, ਤੇਰੇ ਨਾਲ ਆ। ਹੌਸਲੇ ਨਾਲ ਹੀ ਸਭ ਕੁਝ ਠੀਕ ਹੋ ਜਾਂਦਾ, ਕਿਉਂਕਿ ਉਮੀਦ ਦੁਨੀਆ ਦਾ ਸਭ ਤੋਂ ਬੜਾ ਸਹਾਰਾ ਹੈ। ਹੌਸਲਾ ਹੋ ਤਾਂ ਤੂਫਾਨੋਂ ਮੇਂ ਵੀ ਕਿਨਾਰਾ ਹੈ। Thank you.
ਇਹ ਸੇਵਾ ਕਰਕੇ ਤੁਹਾਨੂੰ ਸਕੂਨ ਮਿਲਦਾ?
ਬਿਲਕੁਲ ਜੀ, ਇਹਨਾਂ ਦਾ ਸਾਡਾ ਖੂਨ ਦਾ ਰਿਸ਼ਤਾ ਨਹੀਂ ਹੈ, ਸਕੂਨ ਦਾ ਰਿਸ਼ਤਾ ਵਾ, ਔਰ ਸਕੂਨ ਦੇ ਰਿਸ਼ਤੇ ਤਹਿਤ ਇਹਨਾਂ ਕੋਲ ਆਏ ਆ।
ਕਿੰਨਾ ਸਕੂਨ ਮਿਲਦਾ?
ਤੁਸੀਂ ਦੇਖ ਸਕਦੇ ਹੋ ਬੱਚੇ ਕਿੱਡੇ ਖੁਸ਼ ਹੈ। ਮੈਨੂੰ ਲੱਗਦਾ ਕਿ ਅੱਜ ਉਹਨਾਂ ਨੇ ਦਸ ਬਾਰਾਂ ਪ੍ਰੋਮਿਸ ਕੀਤੇ, ਇੱਕ ਵੀ ਯਾਦ ਰਹਿ ਜਾਊਗਾ ਨਾ, ਜੇ ਇੰਨਾ ਵੀ ਰਹਿ ਜਾਊਗਾ ਨਾ ਕਿ ਪੈਲੀਆਂ 'ਚੋਂ ਰੁੱਖ ਨਾ ਕੱਟੇ ਜਾਣ ਔਰ ਪਰਾਲੀ ਨਾ ਸਾੜੀ ਜਾਵੇ, ਤੇ ਉਹੀ ਸਮਝੋ ਕਿ ਪੰਜਾਬ ਨੂੰ ਅੱਗੇ ਲੈ ਆਏਗਾ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਜਸ ਸੇਵਾ ਸੁਸਾਇਟੀ ਅੱਜ ਇਸ ਸਕੂਲ ਮਾਲੋਵਾਲ ਪ੍ਰਾਇਮਰੀ ਸਕੂਲ ਦੇ ਵਿੱਚ ਆਏ ਨੇ, ਜਿਹੜੇ ਕਿ ਬੱਚਿਆਂ ਨੂੰ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਿ ਬੈਗ, ਕਾਪੀਜ਼ ਵਿਦ ਪੈਨਸਲ ਸਭ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਆ। ਔਰ ਅਸੀਂ ਆਪਣੇ ਇਸ ਸਾਰੇ ਇੱਕ ਛੋਟੇ ਜਿਹੇ ਪ੍ਰੋਸੀਜਰ ਦੇ ਵਿੱਚ ਇਹ ਦੇਖਿਆ ਵੀ ਇੱਥੇ ਕੁਝ ਬੱਚੇ ਨਸ਼ੇ ਵੀ ਕਰਦੇ ਆ, ਜਿਹੜੀ ਕਿ ਬਹੁਤ ਹੀ ਜ਼ਿਆਦਾ ਦੁਖਦਾਈ ਗੱਲ ਸੀਗੀ। ਅਸੀਂ ਇਹ ਦੇਖਿਆ ਉਹ ਛੋਟੇ ਬੱਚੇ ਕਿਉਂ ਨਸ਼ਾ ਕਰਦੇ? ਅਸੀਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਵੀ ਤੁਸੀਂ ਕਿਉਂ ਨਸ਼ਾ ਕਰਦੇ ਹੋ, ਪਰ ਉਹਨਾਂ ਨੇ ਦੱਸਿਆ ਨਹੀਂ। ਪਰ ਛੋਟਾ ਜਿਹਾ ਕਾਰਨ ਇਹ ਪਤਾ ਲੱਗਾ, ਉਹਨਾਂ ਦੇ ਮਾਪਿਓ ਵੀ ਖੁਦ ਇਸ ਦੇ ਵਿੱਚ ਇਨਵੋਲਵ ਨੇ, ਫਾਦਰ ਇਨਵੋਲਵ ਨੇ, ਉਹ ਨਸ਼ਾ ਕਰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਜਿਹੜੇ ਪੇਰੈਂਟਸ ਖੁਦ ਆਪ ਨਸ਼ਾ ਵੀ ਕਰਦੇ, ਉਹਨਾਂ ਦੇ ਬੱਚੇ ਵੀ ਕਰਦੇ ਆ। ਮੈਨ is an ਇਮੀਟੇਟਰ। ਕੀ ਦੇਖਦਾ, ਜੋ ਸਾਹਮਣੇ ਹੁੰਦਾ ਉਹੀ ਉਹ ਖੁਦ ਕਰਨ ਲੱਗ ਪੈਂਦਾ। ਸੋ ਇਹ ਬੱਚਿਆਂ ਦਾ, ਬੱਚੇ ਦੇ ਇੱਕ ਚਿੱਟੀ ਸਲੇਟ ਹੁੰਦੇ ਆ। ਤੁਸੀਂ ਉਸ ਚਿੱਟੀ ਸਲੇਟ ਦੇ ਵਿੱਚ ਜੋ ਕੁਝ ਵੀ ਲਿਖ ਦਿਓਗੇ, ਉਹ ਤੁਹਾਡੇ ਸਾਹਮਣੇ ਆ ਜਾਣਾ ਸਾਰਾ। ਸੋ ਹੀ ਸਿਸਟਮ ਸਾਡਾ ਇਹਨਾਂ ਬੱਚਿਆਂ ਦਾ। ਇਹਨਾਂ ਬੱਚਿਆਂ ਨੂੰ ਜੇ ਅਸੀਂ ਚੰਗੀ ਸਿੱਖਿਆ ਅੱਗੇ ਵਾਸਤੇ ਦੇਵਾਂਗੇ, ਚੰਗਾ ਪੜ੍ਹਾ ਦਿਆਂਗੇ, ਚੰਗੀ ਨੌਲੇਜ ਦਿਆਂਗੇ, ਤਦ ਹੀ ਅੱਗੇ ਵੱਧ ਸਕਦੇ ਆ।
ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਬੱਚੇ ਕਿੰਨੇ ਖੁਸ਼ ਹੈ, ਉਹਨਾਂ ਨੂੰ ਹਰ ਇੱਕ ਐਜੂਕੇਸ਼ਨ ਦੀ ਚੀਜ਼ ਪ੍ਰੋਵਾਈਡ ਕੀਤੀ ਜਾ ਰਹੀ ਹੈ। ਜਸ ਸੇਵਾ ਸੁਸਾਇਟੀ ਅੱਗੇ ਵੀ ਇਸ ਤਰ੍ਹਾਂ ਦੇ ਲੋੜਵੰਦਾਂ ਦੀ ਮਦਦ ਕਰਦੀ ਰਹੇਗੀ। ਇਸ ਦੇ ਨਾਲ ਹੀ ਮੈਂ ਮਨਮੀਤ, ਕੈਮਰਾਮੈਨ ਅਰਸ਼ ਦੇ ਨਾਲ, Great Punjab TV.